ਮੁਰਦਾਬਾਦ! ਵਕੀਲ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਕੀਲ ਏਕਤਾ ਜਿੰਦਾਬਾਦ!
ਬਾਰ ਕੌਂਸਲ ਮਲੇਰਕੋਟਲਾ ਵੱਲੋਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਸੰਬੰਧੀ ਟਾਲ-ਮਟੋਲ ਕਰਨ ਦੇ ਰੋਸ ਵਜੋਂ ਮੁੱਖ ਮੰਤਰੀ ਪੰਜਾਬ ਦੇ ਨਾਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਮਾਲੇਰਕੋਟਲਾ ਡਾਕਟਰ ਪੱਲਵੀ ਚੌਧਰੀ ਨੂੰ ਦਿੱਤਾ ਗਿਆ। ਬਾਰ ਕੌਂਸਲ ਮਲੇਰਕੋਟਲਾ ਦੇ ਪ੍ਰਧਾਨ ਸਰਦਾਰ ਮਨਦੀਪ ਸਿੰਘ ਚਹਿਲ ਨੇ ਦੱਸਿਆ ਕਿ ਸਰਕਾਰ ਨੇ ਮਲੇਰਕੋਟਲਾ ਨਾਲ ਪਿਛਲੇ ਦੋ ਸਾਲਾਂ ਤੋਂ ਮਤਰੇਈ ਮਾਂ ਵਾਲਾ ਸਲੂਕ ਕਰ ਰੱਖਿਆ ਹੈ। ਸੰਗਰੂਰ ਵਿੱਚ ਸਿਰਫ ਏਸੀ ਲਗਵਾਉਣ ਲਈ ਪਚਵੰਜਾ ਲੱਖ ਰੁਪਏ ਖਰਚ ਦਿੱਤੇ ਸਨ, ਪਰ ਮਲੇਰਕੋਟਲਾ ਲਈ ਖਾਲੀ ਠੂਠਾ ਦਿਖਾਇਆ ਜਾ ਰਿਹਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਚੌਧਰੀ ਨੇ ਕਿਹਾ ਕਿ ਉਹ ਇਹ ਮੰਗ ਪੱਤਰ ਨੂੰ ਤੁਰੰਤ ਅਗਲੀ ਕਾਰਵਾਈ ਲਈ ਸਰਕਾਰ ਨੂੰ ਭੇਜ ਦੇਣਗੇ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਅੱਜ ਅਸੀਂ ਮੈਮੋਰੰਡਮ ਦੇਣ ਆਏ ਹਾਂ ਪੰਜਾਬ ਗਵਰਨਮੈਂਟ ਨੂੰ ਤੇ ਯਾਦ ਕਰਾਉਣ ਲਈ ਔਰ ਇਹਨਾਂ ਨੂੰ ਚੇਤਾਉਣ ਲਈ, ਕਿਉਂਕਿ ਤਿੰਨ ਸਾਲ ਦੇ ਕਰੀਬ ਹੋ ਚੱਲੇ ਮਲੇਰਕੋਟਲਾ ਜ਼ਿਲ੍ਹਾ ਬਣੇ ਨੂੰ। ਜਿਹੜੀਆਂ ਪ੍ਰਮੁੱਖ ਸੰਸਥਾਵਾਂ ਨੇਗੀਆਂ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਸੁਚਾਰੂ ਰੂਪ ਚ ਚਲਾਉਣ ਲਈ, ਉਹ ਜਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਹੁੰਦਾ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ ਤੇ ਤੀਸਰੀਆਂ ਜ਼ਿਲ੍ਹਾ ਅਦਾਲਤਾਂ ਨੇ। ਦੋ ਇਹ ਚੀਜ਼ਾਂ ਸਥਾਪਿਤ ਕਰਤੀਆਂ ਪੰਜਾਬ ਸਰਕਾਰ ਨੇ। ਸਥਾਪਿਤ ਵੀ ਅਜਿਹੀਆਂ ਕਰੀਆਂ ਨੇ, ਸਾਨੂੰ ਦਿਖਦੀਆਂ ਨੇ। ਕੋਈ ਤਾਂ ਯੋਗ ਪ੍ਰਬੰਧ ਕਿਸੇ ਕਿਸਮ ਦਾ ਇਹਨਾਂ ਦੇ ਨਾ ਤਾਂ ਦਫ਼ਤਰਾਂ ਦਾ, ਨਾ ਇੱਥੇ ਆਉਂਦੇ ਨੇ ਲੋਕ, ਉਹਨਾਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ। ਜ਼ਿਲ੍ਹਾ ਅਦਾਲਤਾਂ ਤੇ ਤਾਂ ਪੂਰੀ ਚੁੱਪੀ ਵੱਟੀ ਹੋਈ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਪਣੇ ਪੱਤਰ ਰਾਹੀਂ ਪੰਜਾਬ ਗਵਰਨਮੈਂਟ ਨੂੰ ਲਿਖਤਾ ਕਿ ਤੁਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਕਰੋ, ਔਰ ਇਹ ਬਾਈ ਅੱਠ ਦੋ ਹਜ਼ਾਰ ਤੇਈ ਨੂੰ ਕਿਹਾ। ਉਸ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਹੋਇਆ ਨਵੇਂ ਵਿੱਤੀ ਸਾਲ ਦਾ, ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਨਾ ਤਾਂ ਫੰਡ ਦਿੱਤਾ ਸਾਨੂੰ, ਨਾ ਇਸ ਸੰਬੰਧੀ ਕੋਈ ਯੋਜਨਾ ਲਿਖੀ ਗਈ ਹੈ ਤੇ ਨਾ ਇਹਦੀ ਕੋਈ ਹੋਰ। ਸਾਡੀ ਕਚਹਿਰੀ ਹੈ, ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖੋ ਉੱਥੇ ਬਾਥਰੂਮਾਂ ਦੇ ਕੀ ਹਾਲ ਨੇਗੇ, ਜਿਹੜੇ ਪਬਲਿਕ ਲਿਟੀਗੈਂਟ ਹੈੱਡ ਮਤਲਬ ਸ਼ੈੱਡ ਬਣਿਆ ਹੋਇਆ, ਉਹਦੇ ਮੰਦੇ ਹਾਲ ਨੇਗੇ। ਸੰਗਰੂਰ ਬਾਰ ਐਸੋਸੀਏਸ਼ਨ ਨੂੰ ਨਾ ਨਾ ਕਰਦੇ ਇੱਕ ਕਰੋੜ ਰੁਪਏ ਦੇ ਕਰੀਬ ਫੰਡ ਦਿੱਤਾ ਸਰਕਾਰ ਨੇ ਆਹ ਪਿਛਲੇ ਦੋ ਸਾਲਾਂ ਦੇ ਦਰਮਿਆਨ, ਤੇ ਸਾਡੇ ਵਾਸਤੇ ਮਤਲਬ ਇੱਕ ਨਵਾਂ ਪੈਸਾ ਨਹੀਂ ਹੈ। ਅਸੀਂ ਉਹ ਬਾਥਰੂਮਾਂ ਦੀ ਮੁਰੰਮਤ ਤੱਕ ਖੁਦ ਆਪਦੇ ਕੋਲੋਂ ਪੈਸੇ ਇਕੱਠੇ ਕਰਾ ਕੇ ਕਰਾਉਂਦੇ ਹਾਂ। ਤੁਸੀਂ ਪਾਇਕ ਸਾਹਿਬ ਨੂੰ ਵੀ ਅਸੀਂ ਮੈਮੋਰੰਡਮ ਦੇ ਚੁੱਕੇ। ਉਹ ਤਾਂ ਮਤਲਬ ਹਾਲਾਤ ਹੁਣ ਕੀ ਕਹੀਏ, ਇਸ ਵਾਰੀ ਤੁਸੀਂ ਮੀਡੀਆ ਨੇ ਸਾਨੂੰ ਤਾਂ ਦੱਸਿਆ ਕਿ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਮੁੱਦਿਆਂ ਦੀ ਘਾਟ ਰੜਕੀ ਹੈ। ਆਹ ਮੁੱਦੇ ਨਹੀਂ ਹੈਗੇ, ਪਤਾ ਨਹੀਂ ਮੁੱਦਾ ਕਿਸੇ ਨੇ ਚੱਕਿਆ ਜਾਂ ਨਹੀਂ ਚੁੱਕਿਆ, ਜਾਂ ਉੱਥੇ ਸ਼ੇਅਰ ਸੁਣਾਉਣ ਜਾਂਦੇ ਨੇ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਅਸੀਂ ਉਹਨਾਂ ਨੂੰ ਦੇ ਜਾਂਦਾ ਸੀ, ਜਿੱਦਣੇ ਸਾਡੀ ਜ਼ਿਲ੍ਹਾ ਐਸੋਸੀਏਸ਼ਨ ਦੀ ਚੋਣ ਹੋਈ ਹੈ, ਉਸੇ ਅਗਲੇ ਦਿਨ ਜਾ ਕੇ ਉਹਨਾਂ ਨੂੰ ਦੇ ਕੇ ਆਏ ਆ। ਉਰੇ ਲਿਫਟਾਂ ਨਹੀਂ ਆ। ਹੁਣ ਪੰਜਾਬ ਹਾਈ ਕੋਰਟ ਨੇ ਖੁਦ ਉਹਦਾ ਨੋਟਿਸ ਲਿਆ ਕਿ ਨਾ ਤਾਂ ਉਰੇ ਜਿਹੜੇ ਫਿਜ਼ੀਕਲੀ ਡਿਸੇਬਲਡ ਬੰਦੇ ਨੇ ਉਹਨਾਂ ਖਾਤਰ ਕੋਈ ਰੈਂਪ ਬਣੇ, ਨਾ ਕਿਸੇ ਕਿਸਮ ਦੀ ਲਿਫਟ ਦੀ ਪ੍ਰੋਵੀਜ਼ਨ ਹੈਗੀ। ਅੱਜ ਤੋਂ ਘੱਟੋ ਘੱਟ ਚਾਰ ਸਾਲ ਪਹਿਲਾਂ ਲਿਫਟਾਂ ਦਾ ਐਸਟੀਮੇਟ ਬਣ ਕੇ ਇਹ ਜਾ ਚੁੱਕੇ ਆ ਗਵਰਨਮੈਂਟ ਨੂੰ, ਕੋਈ ਫੰਡ ਰਿਲੀਜ਼ ਨਹੀਂ ਕੀਤਾ ਗਿਆ। ਤੁਸੀਂ ਮੰਨੋਗੇ ਗਿਆਰਾਂ ਏਸੀ ਜ਼ਿਲ੍ਹਾ ਮਤਲਬ ਮਤਲਬ ਬਾਰ ਐਸੋਸੀਏਸ਼ਨ ਸੰਗਰੂਰ ਦੇ ਵਿੱਚ ਗਿਆਰਾਂ ਏਸੀ ਲਾਏ ਗਏ ਨੇ ਦੋ ਦੋ ਟਨ ਦੇ, ਪੰਜਾਹ ਹਜ਼ਾਰ ਦਾ ਇੱਕ ਏਸੀ ਹੈ, ਪਚਵੰਜਾ ਲੱਖ ਰੁਪਈਆ ਏਸੀਆਂ ਵਾਸਤੇ ਤਾਂ ਦੇਤਾ। ਉਰੇ ਲੋਕ ਮਤਲਬ ਜਿਹੜੇ ਫਿਜ਼ੀਕਲੀ ਡਿਸੇਬਲਡ ਨੇ ਉਹ ਉੱਪਰ ਚੜ੍ਹਨ ਤੋਂ ਮੁਨਕਰ ਨੇ ਔਰ ਉਹਨਾਂ ਖਾਤਰ ਲਿਫਟ ਦਾ ਪ੍ਰਬੰਧ ਨਹੀਂ ਹਜੇ ਤੱਕ ਹੋਇਆ। ਤਾਂ ਕਰਕੇ ਅੱਜ ਸਾਰੀ ਬਾਰ ਐਸੋਸੀਏਸ਼ਨ ਇਕੱਠੇ ਹੋ ਕੇ ਹੁਣ ਅਸੀਂ ਸੰਘਰਸ਼ ਦੇ ਰਾਹ ਤੁਰੇ ਆਂਗੇ। ਤਾਂ ਅੱਜ ਅਸੀਂ ਮੈਮੋਰੈਂਡਮ ਪਹਿਲਾਂ ਦੇਣ ਆਏ ਹਾਂ। ਅਗਰ ਇਹ ਸਾਡੀ ਬਾਤ ਸੁਣੀ ਗਈ ਠੀਕ ਹੈ, ਨਹੀਂ ਇਸ ਤੋਂ ਬਾਅਦ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ ਔਰ ਮਾਲੇਰਕੋਟਲਾ ਡਿਸਟ੍ਰਿਕਟ ਦੇ ਟੋਟਲ ਜੁਡੀਸ਼ੀਅਲ ਕੰਮ ਦਾ ਅਸੀਂ ਬਾਈਕਾਟ ਕਰਾਂਗੇ।
ਅ, ਅੱਜ ਬਾਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਾਲੇਰਕੋਟਲਾ ਵੱਲੋਂ ਮੈਮੋਰੈਂਡਮ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਦੀ ਡਿਮਾਂਡ ਹੈਗੀ ਹੈ ਅ, ਕਿ ਸੈਸ਼ਨ ਡਿਵੀਜ਼ਨ ਇੱਥੇ ਐਸਟੈਬਲਿਸ਼ ਹੋਣਾ ਚਾਹੀਦਾ ਹੈ, ਕਿਉਂਕਿ ਹੁਣ ਜ਼ਿਲ੍ਹੇ ਅ, ਨਵਾਂ ਜ਼ਿਲ੍ਹਾ ਬਣਿਆ ਹੈ। ਤੇ ਇਹਦੇ ਤਹਿਤ ਅਸੀਂ ਅ, ਗੱਲਬਾਤ ਕੀਤੀ ਹੈਗੀ and we have assured them ਕਿ ਜੋ ਵੀ ਅਪਰੋਪਰੀਏਟ ਅਥਾਰਟੀ ਤੱਕ ਅਸੀਂ ਮੈਟਰ ਨੂੰ will take up. ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਸਾਡੇ ਐਂਡ ਤੇ ਹੈਗੇ ਇਸ਼ੂਜ਼ ਦੇਖਣ ਵਾਲੇ, ਕੋਈ ਫੰਡਸ ਦਾ ਹੈ ਜਾਂ ਜੋ ਵੀ ਕੋਈ ਕੰਮ ਕਰਾਉਣ ਵਾਲਾ, will do as per requirement.